ਅੱਜ ਆਪਾਂ ਜਾ ਰਹੇ ਹਾਂ ਪਿੰਡ ਆਸ਼ੀਕੇ ਤੇ ਇੱਥੋਂ ਦੇ ਕਸਟਮਰ ਦੀ ਇਹ ਕੰਪਲੇਂਟ ਕਿ Ac ਮੈਂ ਨਵਾਂ ਲਿਆਂਦਾ ਤੇ ਖੁਦ ਹੀ ਫਿੱਟ ਕਰ ਲਿਆ ਤੇ ਕੰਪਨੀ ਵਾਲਿਆਂ ਨੂੰ ਬੁਲਾਇਆ ਤੇ ਉਹ ਹੁਣ ਮੇਰੀ ਗੱਲ ਨਹੀਂ ਸੁਣਦੇ। ਵੇਖਦੇ ਹਾਂ Ac ਦੇ ਵਿੱਚ ਨੁਕਸ ਕੀ ਹੈ। ਬਣੇ ਰਿਹਾ ਜੇ ਇਸ ਵੀਡੀਓ ਦੇ ਵਿੱਚ, ਵੀਡੀਓ ਪੂਰੀ ਧੱਕੜ ਹੋਣ ਵਾਲੀ ਆ ਤੇ ਸ਼ੇਅਰ ਜ਼ਰੂਰ ਕਰ ਦਿਆ ਜੇ। ਲਓ ਜੀ, ਆਪਾਂ ਪਹੁੰਚ ਗਏ ਆ ਇਸ ਕਸਟਮਰ ਦੇ ਘਰ ਤੇ Ac ਦੇ ਉੱਤੇ ਐਰਰ ਆ ਰਿਹਾ EC। Ac ਹੁਣ ਆਪਾਂ ਨੂੰ ਦੇਖਣਾ ਪਏਗਾ Ac ਦਾ ਕਾਰਨ ਕੀ ਹੈ। ਕਹਿੰਦੇ ਅਜੇ ਤਾਂ ਗੁੱਟਾਂ ਤੇ ਗਾਨੇ ਵੀ ਨਹੀਂ ਖੁੱਲੇ। ਆਹੀ ਹਾਲਾਤ ਤੁਸੀਂ Ac ਦੇ ਵੇਖ ਲਓ, ਗਾਨੇ ਬੰਨੇ ਹੋਏ ਨੇ ਪਰ ਕੂਲਿੰਗ ਛੱਡ ਗਿਆ। ਦੇਖੋ ਟੇਪ ਕਿਵੇਂ ਕੀਤੀ ਹੋਈ ਆ ਤੇ Ac ਦਾ error ਤੇ ਇੰਸਟਾਲੇਸ਼ਨ ਤੁਸੀਂ ਦੇਖੋ ਵੀ ਟੇਪਾਂ ਲਾ ਲਾ ਕੇ, ਤੇ ਉੱਪਰਲੇ ਬੰਨੇ ਜਿਹੜੀ ਟੇਪ ਕੀਤੀ ਹੈ ਨਾ, ਉਹ ਜਿਹੜੀ ਮੱਛੀ ਮੋਟਰਾਂ ਦੇ ਪੈਂਚਰ ਲਾਉਂਦੇ ਹੈਗੇ ਨੇ, ਉਹ ਵਾਲੀ ਟੇਪ ਕੀਤੀ ਹੋਈ ਹੈ ਤੇ ਉਧਰਲੇ ਬੰਨੇ ਸੀਮਿੰਟ ਵਾਲੀ ਟੇਪ ਜਿਹੜੀ ਲੈਂਟਰਾਂ ਦੇ ਉੱਤੇ ਚੱਲਦੀ ਹੈ। ਹੁਣ ਆਪਾਂ ਛੱਤ ਤੇ ਆ ਗਏ ਹਾਂ ਆਊਟਡੋਰ ਦੇ ਕੋਲ ਤੇ ਆਊਟਡੋਰ ਦੇ ਵੇਖੋ ਆ ਪਾਈਪਾਂ ਦੇ ਵੀ ਟੇਪ, ਉਹੀ ਟੇਪ ਜਿਹੜੀ ਇੱਥੇ ਚਿਪਕਾ ਚਿਪਕਾ ਕੇ ਕੀਤੀ ਹੋਈ। ਸਮਝ ਨਹੀਂ ਆ ਰਹੀ ਵੀ ਇਸ ਟੇਪ ਦਾ ਰੋਲ ਕੀ ਹੋ ਸਕਦਾ। Ac ਨੂੰ ਆਪਾਂ ਚਲਾ ਦਿੱਤਾ ਤੇ ਪਹਿਲਾਂ ਦੀਆਂ ਜਿਹੜੀਆਂ ਟੇਪਾਂ ਉਹ ਖੋਲ੍ਹਦੇ ਹਾਂ ਤੇ ਫਿਰ ਦੇਖਦੇ ਹਾਂ। ਥੋੜ੍ਹੀ ਜਿਹੀ ਹਲਕੀ ਜਿਹੀ ਬਰਫ਼ ਜੰਮਦੀ ਪਈ ਆ ਕੁਆਟਰ ਦੀ ਪਾਈਪ ਤੇ। ਬਰਫ਼ ਜੰਮਣ ਦੇ ਕਾਰਨ ਜਿਹੜੇ ਆ ਉਹ ਤੁਹਾਡੇ ਸਾਹਮਣੇ ਆਪਾਂ ਰੱਖਦੇ ਹਾਂ ਕਿਉਂ ਜੰਮਦੀ ਪਈ ਹੈ। ਤੇ ਆਹ ਦੇਖੋ, ਹੁਣ ਆਪਾਂ ਇਹਦੀ ਲੀਕੇਜ ਚੈੱਕ ਕਰ ਰਹੇ ਹਾਂ, ਕਿਸੇ ਬੰਨੇ ਲੀਕੇਜ ਹੈਗੀ ਹੈ ਕਿ ਨਹੀਂ। ਨੀਚੇ ਆਣ ਕੇ ਜਿਹੜੇ ਫਲੇਅਰ ਨਟ ਸੀ ਉਹ ਚੈੱਕ ਕਰ ਰਹੇ ਹਾਂ। ਲੀਕੇਜ ਮਿਲ ਨਹੀਂ ਰਹੀ, ਲੇਕਿਨ ਡਾਊਟ ਆਪਾਂ ਨੂੰ ਇਹਨਾਂ ਨਟਾਂ ਤੇ ਹੀ ਆ ਰਿਹਾ, ਕਿਉਂਕਿ ਨਵਾਂ Ac ਹੈ। ਨਵੇਂ Ac ਦੇ ਵਿੱਚ 1000 ਪੀਸ ਦੇ ਵਿੱਚੋਂ ਮੰਨ ਲਓ 1% ਵੀ ਚਾਂਸ ਬਹੁਤ ਘੱਟ ਹੁੰਦੇ ਕਿ ਨਵੇਂ Ac ਦੇ ਵਿੱਚ ਲੀਕੇਜ ਜਿਹੜੀ ਹੋਵੇ। Ac ਲਾਏ ਨੂੰ ਅਜੇ ਸਿਰਫ 20 ਦਿਨ ਹੋਏ ਨੇ ਤੇ ਇਹਨਾਂ ਦਾ ਕਹਿਣਾ ਕਿ ਪਹਿਲੇ ਜਿਹੜੇ 10-15 ਦਿਨ ਆ ਉਹ ਬਹੁਤ ਹੀ ਵਧੀਆ ਚੱਲਿਆ ਤੇ ਇੱਥੋਂ ਡਾਊਟ ਵੀ ਕਲੀਅਰ ਹੋ ਜਾਂਦਾ ਕਿ ਫੰਡਾ ਤਾਂ ਕੋਈ ਲੀਕੇਜ ਦਾ ਹੈ। Ac ਨੂੰ ਫਿਰ ਤੋਂ ਸਟਾਰਟ ਕੀਤਾ ਤੇ ਇਹਦਾ ਜਿਹੜਾ ਬੈਕ ਪ੍ਰੈਸ਼ਰ ਚੱਲਦਾ ਆ 80 ਕੁ ਪਾਉਂਡ ਜਿਹੜਾ ਸ਼ੋਅ ਕਰਦਾ ਪਿਆ ਤੇ ਇਹੀ ਕਾਰਨ ਹੈ ਕਿ ਜਿਹੜੀ ਇਹਦੇ ਤੇ ਬਰਫ਼ ਜੰਮਦੀ ਪਈ ਹੈ। Ac ਚੱਲ ਰਿਹਾ ਹੈ ਤੇ ਚੱਲਦੇ Ac ਦੇ ਵਿੱਚ ਜਿਹੜੀ ਗੈਸ ਹੈਗੀ ਹੈ ਉਹ ਆਪਾਂ ਇੱਕ ਵਾਰੀ ਸਟੋਰ ਕਰ ਲੈਂਦੇ ਹਾਂ, ਉਸ ਤੋਂ ਬਾਅਦ ਦੇ ਵਿੱਚ ਫਿਰ ਅਗਲਾ ਪ੍ਰੋਸੈਸ ਦੇਖਦੇ ਹਾਂ। ਕੁਆਟਰ ਵਾਲ ਨੂੰ ਲੌਕ ਕੀਤਾ ਤੇ ਨਾਲ ਦੀ ਨਾਲ ਜਿਹੜਾ ਬੈਕ ਪ੍ਰੈਸ਼ਰ 80 ਤੋਂ ਹਟ ਕੇ ਤੇ ਮਾਈਨਸ ਦੇ ਵਿੱਚ ਚਲਾ ਗਿਆ। ਇਸ ਦਾ ਮਤਲਬ ਹੈ ਕਿ ਗੈਸ ਜਿਹੜੀ ਆ ਆਪਣੀ ਸਟੋਰ ਹੋ ਚੁੱਕੀ ਆ ਤੇ ਜਿਹੜਾ ਹਾਫ ਵਾਲਾ ਵਾਲ ਵੀ ਆ ਉਹ ਵੀ ਆਪਾਂ ਕਲੋਜ਼ ਕਰ ਦਿੱਤਾ। ਹੁਣ ਆਪਾਂ ਨੂੰ ਇਹਦੀ ਮੇਨ ਜੜ ਲੱਭਣੀ ਪੈਣੀ ਆ ਲੀਕੇਜ ਵਾਲੀ। ਜੇਕਰ ਲੀਕੇਜ ਨਾ ਲੱਭੀ ਤੇ ਗੈਸ ਪਾਉਣ ਦਾ ਕੋਈ ਫਾਇਦਾ ਨਹੀਂ ਹੈ। ਜਿੰਨਾ ਚਿਰ ਲੀਕੇਜ ਨਹੀਂ ਲੱਭੇਗੀ, ਓਨਾ ਟਾਈਮ ਆਪਾਂ ਇਸ Ac ਦੀ ਜਾਨ ਨਹੀਂ ਛੱਡਣ ਵਾਲੇ। ਪ੍ਰੈਸ਼ਰ ਭਰਨਾ ਸ਼ੁਰੂ ਹੋ ਗਿਆ ਤੇ ਹੁਣ ਆਪਾਂ ਫਿਰ ਉਹੀ ਥੱਲੇ ਵਾਲੇ ਕੁਆਟਰਾਂ ਵਾਲੇ ਵਾਲ, ਹਾਫ ਵਾਲੇ ਵਾਲ ਇਨਡੋਰ ਦੇ ਕੋਲ ਆ ਗਏ ਆ। ਲੀਕੇਜ ਤਾਂ ਅਜੇ ਵੀ ਨਹੀਂ ਮਿਲ ਰਹੀ। ਡਾਊਟ ਮੇਰਾ ਕਲੀਅਰ ਹੈ, ਲੀਕੇਜ ਤਾਂ ਹੋਏਗੀ ਜ਼ਰੂਰ, ਜਿਹੜੀ ਗੈਸ ਜਿਹੜੀ ਘਟ ਗਈ ਹੈ। ਹੁਣ ਆਪਾਂ ਫਿਰ ਉੱਪਰ ਆ ਗਏ ਹਾਂ ਤੇ 500 ਪਾਉਂਡ ਜਿਹੜਾ ਪ੍ਰੈਸ਼ਰ ਇਹਦੇ ਵਿੱਚ ਸਟੈਂਡ ਕਰ ਦਿੱਤਾ ਤੇ ਪ੍ਰੈਸ਼ਰ ਪੰਪ ਨੂੰ ਬੰਦ ਕਰਤਾ।
ਆ ਸ਼ੂ ਪੜ ਦੇ।
ਫਿਰ ਆਪਾਂ ਨੀਚੇ ਜਿੱਥੇ ਇਹੀ ਨਟ ਕੱਸੇ ਹੋਏ ਸੀਗੇ ਇਨਡੋਰ ਦੇ ਕੋਲ, ਤੇ ਹੁਣ ਤੁਸੀਂ ਦੇਖੋ ਵੀ 500 ਪਾਉਂਡ ਪ੍ਰੈਸ਼ਰ ਭਰਿਆ ਤੇ ਜਿਹੜੀ ਲੀਕੇਜ ਏ ਉਹ ਬਹੁਤ ਹੀ ਮਾਈਨਰ ਹੈ। ਆਹ ਦੇਖੋ ਬੁਲਬੁਲੇ ਬਣ ਰਹੇ ਆ ਬਹੁਤ ਹਲਕੇ, ਆਹ ਦੇਖੋ ਥੋੜ੍ਹਾ ਜਿਹਾ ਫੁੱਲਿਆ ਬੁਲਬੁਲਾ। ਇਹੀ ਕਾਰਨ ਸੀ ਕਿ ਜਿਹੜਾ Ac 10-15 ਦਿਨ ਸਹੀ ਚੱਲਿਆ। ਉਹੀ ਨਟ ਜਿਹੜੇ ਇਹਨਾਂ ਨੇ ਪਹਿਲਾਂ ਕੱਸੇ ਸੀ ਤੇ ਉਹਨਾਂ ਨੂੰ ਆਪਾਂ ਦੁਬਾਰਾ ਕੱਸ ਰਹੇ ਹਾਂ। ਪ੍ਰੈਸ਼ਰ ਦੇਣ ਤੋਂ ਬਾਅਦ ਦੇ ਵਿੱਚ ਦੋਨੋਂ ਨਟ ਚੰਗੀ ਤਰ੍ਹਾਂ ਕੱਸੇ ਤੇ ਫਿਰ ਉਸ ਤੋਂ ਉੱਪਰ ਝੱਗ ਲਗਾਈ ਤੇ ਕੋਈ ਵੀ ਬਬਲ ਨਹੀਂ ਸੀ ਆ ਰਿਹਾ। ਤੇ ਇੱਥੋਂ ਆਪਣਾ ਕਲੀਅਰ ਹੋ ਗਿਆ ਕਿ ਲੀਕੇਜ ਵਾਲਾ ਫੰਡਾ ਇੱਥੇ ਤਾਂ ਨਹੀਂ ਰਿਹਾ। ਇਨਸੂਲੇਸ਼ਨ ਦਾ ਪੀਸ ਲਿਆ ਤੇ ਇਹਨਾਂ ਪਾਈਪਾਂ ਦੇ ਉੱਪਰਲੇ ਬੰਨੇ ਲਾ ਕੇ ਤੇ ਚੰਗੀ ਤਰ੍ਹਾਂ ਟੇਪ ਕਰ ਦਿੱਤੀ, ਕਿਉਂਕਿ ਜਿਹੜਾ ਵੋਲਟ ਮੀਟਰ ਸਟੈਬਲਾਈਜ਼ਰ ਵੀ ਲੱਗਿਆ ਹੋਇਆ ਸੀ ਉਹ ਇਹਨਾਂ ਪਾਈਪਾਂ ਦੇ ਨੀਚੇ ਲੱਗਿਆ ਸੀ ਤੇ ਜਦੋਂ ਬਰਫ਼ ਜੰਮਦੀ ਸੀ ਟਪਕ ਟਪਕ ਕੇ ਪਾਣੀ ਇਹ ਸਟੈਬਲਾਈਜ਼ਰ ਦੇ ਵਿੱਚ ਜਾ ਰਿਹਾ ਸੀ। ਫਿਰ ਪਹੁੰਚੇ ਆਊਟਡੋਰ ਦੇ ਕੋਲ ਤੇ ਪ੍ਰੈਸ਼ਰ ਅਜੇ ਇਹਦੇ ਵਿੱਚ ਸਟੈਂਡ ਹੈ ਤੇ ਇਹ ਵਾਲੇ ਨਟ ਅਜੇ ਆਪਣੇ ਕਲੀਅਰ ਕਰਨੇ ਬਾਕੀ ਹੈ। ਦੇਖੋ ਕਿੰਨਾ ਹਲਕਾ ਨਟ ਕੱਸਿਆ ਆ, ਆਸਾਨੀ ਦੇ ਨਾਲ ਖੁੱਲ੍ਹ ਰਿਹਾ, ਆਸਾਨੀ ਨਾਲ। ਇਹ ਕੀ ਲੀਕੇਜ ਰੋਕੇਗਾ? ਲੀਕੇਜ ਨੂੰ ਰੋਕਣ ਵਾਸਤੇ ਇਹਨੂੰ ਚੰਗੀ ਤਰ੍ਹਾਂ ਟਾਈਟ ਕਰਨਾ ਜ਼ਰੂਰੀ ਸੀ, ਤਾਂ ਕਰਕੇ ਜਿਹੜੀ ਇਹ ਲੀਕੇਜ ਹੋਈ। ਦੇਖੋ ਕਿੰਨਾ ਨਟ ਕਿੰਨਾ ਜ਼ਿਆਦਾ ਢਿੱਲਾ ਸੀਗਾ। ਇਹੀ ਹਾਲ ਕੁਆਟਰ ਦੇ ਨਟ ਦਾ, ਇਹ ਵੀ ਪੂਰਾ ਲੂਜ਼, ਪੂਰਾ ਢਿੱਲਾ। ਦੇਖੋ ਕਿੰਨਾ ਜ਼ਿਆਦਾ, ਇੰਨੀ ਤਾਂ ਲੀਕੇਜ ਹੋਣੀ ਸੀ ਜੇਕਰ ਇਹ Ac ਲੱਗਿਆ। ਜੇ ਇੰਨੇ ਨਟ ਢਿੱਲੇ ਰੱਖਾਂਗੇ ਤੇ ਫਿਰ ਕੁਛ ਵੀ ਨਹੀਂ। ਹੁਣ ਦੁਬਾਰਾ ਤੋਂ ਫਿਰ ਆਪਾਂ ਚੈੱਕ ਕਰ ਰਹੇ ਹਾਂ ਲੀਕੇਜ ਹੈ ਜਾਂ ਨਹੀਂ। ਜਿੰਨਾ ਚਿਰ ਕਲੀਅਰ ਨਹੀਂ ਹੁੰਦਾ ਓਨਾ ਟਾਈਮ ਇਹਦੇ ਵਿੱਚ ਆਪਾਂ ਗੈਸ ਨਹੀਂ ਪਾਵਾਂਗੇ। ਜਿਹੜਾ ਭਰਿਆ ਸੀ ਪ੍ਰੈਸ਼ਰ, ਲੀਕੇਜ ਚੰਗੀ ਤਰ੍ਹਾਂ ਕਨਫਰਮ ਕਰਨ ਤੋਂ ਬਾਅਦ ਦੇ ਵਿੱਚ ਉਹਨੂੰ ਸਾਰੇ ਨੂੰ ਆਪਾਂ ਬਾਹਰ ਕੱਢ ਦਿੱਤਾ। ਹੁਣ ਆਪਾਂ ਕਰਵਾਵਾਂਗੇ ਵੈਕਿਊਮ ਤੇ ਵੀਰ ਤੋਂ ਮੰਗਵਾ ਰਹੇ ਹਾਂ ਵੈਕਿਊਮ ਪੰਪ।
ਚਲਾ ਗਿਆ ਵੀਰ?
ਹਾਂ, ਉਹ ਤਾਂ ਗਿਆ।
ਪ੍ਰੈਸ਼ਰ ਗੇਜ ਉਤਾਰ ਕੇ ਲਾ ਲਈ ਵੈਕਿਊਮ ਗੇਜ ਤੇ ਵੈਕਿਊਮ ਪੰਪ ਕਰ ਦਿੱਤਾ ਸਟਾਰਟ। ਵੈਕਿਊਮ ਪ੍ਰੋਸੈਸ ਚੱਲ ਰਿਹਾ ਤੇ ਵੀਰ ਨੂੰ ਇੱਕ ਵਾਰੀ ਫਿਰ ਕਸ਼ਟ ਦਿੱਤਾ ਤੇ R32 ਵਾਲਾ ਜਿਹੜਾ ਗੈਸ ਵਾਲਾ ਸਿਲੰਡਰ ਵੀ ਮੰਗਵਾ ਲਿਆ। ਤੇ ਹੁਣ ਥੋੜ੍ਹਾ ਜਿਹਾ ਇਹਨੂੰ ਕਿਹਾ ਮੇਰਾ ਹੋਰ ਬੋਝ ਹਲਕਾ ਕਰ ਦੇ, ਤੇ ਪ੍ਰੈਸ਼ਰ ਪੰਪ ਵੀ ਆਪਾਂ ਵਾਪਸ ਭੇਜਤਾ ਇਸ ਵੀਰ ਦੇ ਹੱਥ।
ਇੱਥੋਂ ਪਾ, ਇੱਥੋਂ ਛੱਡੀ ਨਾ, ਹਾਂ, ਇੱਦਾਂ ਹੀ ਘੁੱਟ ਕੇ ਲਾ।
ਵੈਕਿਊਮ ਪ੍ਰੋਸੈਸ ਪੂਰਾ ਕੰਪਲੀਟ ਹੋ ਚੁੱਕਾ ਤੇ ਹੁਣ ਆਪਾਂ ਇਹਦੇ ਵਿੱਚ ਛੱਡਾਂਗੇ ਗੈਸ R32। Gas ਛੱਡ ਦਿੱਤੀ ਤੇ ਕੰਪਰੈਸ਼ਰ ਔਨ ਕਰ ਦਿੱਤਾ ਆਊਟਡੋਰ ਦਾ। ਕੰਪਰੈਸ਼ਰ ਚੱਲ ਰਿਹਾ ਤੇ ਜਿੰਨੀ ਵੀ ਗੈਸ ਸੀਗੀ ਦੇਖੋ ਥੋੜ੍ਹਾ ਥੋੜ੍ਹਾ ਮਾਈਨਸ ਦੇ ਵਿੱਚ ਜਾਣਾ ਸ਼ੁਰੂ ਹੋ ਗਈ ਤੇ 4 ਐਂਪੀਅਰ ਲੈ ਰਿਹਾ। ਜਿਵੇਂ ਜਿਵੇਂ ਗੈਸ ਪੂਰੀ ਹੋ ਰਹੀ ਆ, ਕੰਪਰੈਸ਼ਰ ਦੀ ਆਵਾਜ਼ ਚੇਂਜ ਹੋ ਰਹੀ ਹੈ, ਐਂਪੀਅਰ ਥੋੜ੍ਹੇ ਜਿਹੇ ਅਪ ਹੋ ਰਹੇ ਆ ਤੇ ਹੀਟ ਜਿਹੜੀ ਆ ਉਹ ਵੀ ਆ ਰਹੀ ਆ। ਗੈਸ ਦਾ ਪ੍ਰੋਸੈਸ ਹੌਲੀ ਹੌਲੀ ਕੰਪਲੀਟ ਹੋ ਰਿਹਾ।
ਅੰਪੇਅਰ 5 ਤੋਂ ਉੱਪਰ ਚਲੇ ਗਏ ਆ, 5.5 ਹੋਣ ਵਾਲੇ ਆ ਤੇ ਇਹਦੇ ਤੇ ਉੱਪਰ ਮੈਕਸਿਮਮ 5.7 ਅੰਪੇਅਰ ਤੇ ਗੈਸ ਦਾ ਬੈਕ ਪ੍ਰੈਸ਼ਰ ਲਗਭਗ 160 ਦੇ ਕਰੀਬ। ਰਿਟਰਨ ਵੀ ਪੂਰੀ ਆ ਚੁੱਕੀ ਆ। ਇਨਡੋਰ ਦੇ ਵਿੱਚੋਂ ਪਾਣੀ ਨਿਕਲਣਾ ਸ਼ੁਰੂ ਹੋ ਗਿਆ। Ac ਵਾਲਾ ਐਰਰ ਗਾਇਬ ਹੋ ਚੁੱਕਾ ਹੈ। ਇੱਕਦਮ ਮਸਤ ਕੂਲਿੰਗ, ਸਾਰੇ ਬਲੋਅਰ ਦੇ ਵਿੱਚੋਂ ਇੱਕੋ ਜਿਹੀ ਹਵਾ ਠੰਡੀ ਠੰਡੀ ਆ ਰਹੀ ਹੈ। ਅੱਗੇ ਵੇਖ ਕੇ ਮੈਂ ਹੈਰਾਨ, ਮੈਨੂੰ ਹਾਸਾ। ਤੁਸੀਂ ਵੀ ਦੇਖੋਗੇ ਤੇ ਇੱਕ ਵਾਰੀ ਸੋਚੋਗੇ ਐਵੇਂ ਦੇ ਇੰਜੀਨੀਅਰ। ਆਹ ਦੇਖੋ, ਟਰਮੀਨਲ ਤੇ ਕੁਛ ਵੀ ਨਹੀਂ ਲੱਗਿਆ ਹੋਇਆ, ਆਊਟਡੋਰ ਦੀ ਸਪਲਾਈ ਕਿੱਧਰ ਗਈ? ਇਹ ਦੇਖ ਕੇ ਹੈਰਾਨ ਹੋ ਗਿਆ ਮੈਂ ਕਿਹਾ ਆਊਟਡੋਰ ਦੀ ਸਪਲਾਈ ਕਿੱਥੋਂ ਜਾ ਰਹੀ ਆ?
ਤਾਰਾਂ ਵੀ ਗਲਤ ਲਾ
ਆਊਟਡੋਰ ਦੇ ਤਾਂ ਕੋਈ ਵੀ ਨਟ, ਕੋਈ ਵੀ ਵਾਇਰ ਨਹੀਂ ਜਾ ਰਹੀ।
ਇਹ ਸਿਰੇ ਦਾ ਇੰਜੀਨੀਅਰ ਆਇਆ ਇਹ।
ਫਿਰ ਇਨਡੋਰ ਦਾ ਕਵਰ ਖੋਲ੍ਹਿਆ। ਇੱਕ ਵਾਰ ਤਾਂ ਮੈਂ ਸੋਚਿਆ ਕਿ ਜਿਹੜੀ ਆ ਕਾਪਰ ਦੀ ਪਾਈਪ ਇਹਦੇ ਨਾਲ ਹੀ ਬੈਕ ਸਾਈਡ ਤੋਂ ਜਿਹੜੀ ਆ ਵਾਇਰ ਆਈ ਹੋਵੇਗੀ ਤੇ ਉੱਪਰਲੇ ਬੰਨੇ ਲਗਾ ਦਿੱਤੀ ਹੋਵੇਗੀ। ਉਸ ਤੋਂ ਬਾਅਦ ਤੁਸੀਂ ਆਹ ਦੇਖੋ, ਇੱਥੇ ਆਣ ਕੇ ਮੇਰੇ ਹੋਸ਼ ਉੱਡ ਗਏ, ਕਿਉਂਕਿ ਸਟੈਪਲਾਈਜ਼ਰ ਦੇ ਵਿੱਚ ਇਨਡੋਰ ਔਰ ਆਊਟਡੋਰ ਦੀ ਵਾਇਰ ਚਿਪਕਾਈ ਹੋਈ ਹੈ।
ਇਹਦਾ ਕੰਮ ਪਹਿਲੀ ਵਾਰੀ ਵੇਖਿਆ ਜ਼ਿੰਦਗੀ 'ਚ। ਸਿੱਖਣ ਨੂੰ ਮਿਲਿਆ ਕੁਛ, ਇਦਾਂ ਵੀ Ac ਚੱਲ ਪੈਂਦੇ।
ਇਨਡੋਰ ਦਾ ਨਿਊਟਰਲ ਫੇਸ ਤੇ ਆਊਟਡੋਰ ਦਾ ਨਿਊਟਰਲ ਫੇਸ ਤੇ ਅਰਥ ਵਾਲੇ ਦੇ ਵਿੱਚ ਅਰਥ, ਸਟੈਪਲਾਈਜ਼ਰ ਦੇ ਵਿੱਚੋਂ ਹੀ ਆਊਟਡੋਰ ਨੂੰ ਸਿੱਧੀ ਸਪਲਾਈ ਦੇ ਦਿੱਤੀ, ਕਿਉਂਕਿ ਸਾਨੂੰ ਇਸ ਚੀਜ਼ ਦਾ ਕਲੀਅਰ ਬਾਅਦ ਵਿੱਚ ਹੋਇਆ, ਕਿਉਂਕਿ ਜਦੋਂ MC ਤੋਂ Ac ਨੂੰ ਔਨ ਕਰਦੇ ਸੀ ਤੇ ਨਾਲ ਦੀ ਨਾਲ ਆਊਟਡੋਰ ਔਨ ਹੋ ਰਿਹਾ ਸੀ। ਮੈਂ ਸੋਚਿਆ ਕਿ ਸ਼ਾਇਦ ਕਈ ਵਾਰੀ ਟਰਬੋ ਵਾਲਾ ਫੰਕਸ਼ਨ ਜਿਹੜਾ ਆਪਣਾ ਨਾਲ ਦਾ ਬੇਲੀ ਹੈ ਉਹ ਔਨ ਕਰ ਦਿੰਦਾ ਸੀ ਤੇ ਕੰਪਰੈਸ਼ਰ ਉੱਪਰ, ਮੈਨੂੰ ਤਾਂ ਨਾਲ ਹੀ ਤੇ ਨਾਲ ਸਟਾਰਟ ਮਿਲ ਰਿਹਾ ਸੀਗਾ, ਪਰ ਫੰਡਾ ਜਿਹੜਾ ਇਹ ਨਿਕਲਿਆ ਇੱਥੇ। ਪਹਿਲਾਂ ਤਾਂ ਆਊਟਡੋਰ ਦੀ ਤਾਰ ਜਿਹੜੀ ਹੈ ਉਹਨੂੰ ਖਿੱਚ ਖੁੱਚ ਕੇ ਪੂਰਾ ਕੀਤਾ ਤੇ ਉਸ ਤੋਂ ਬਾਅਦ ਦੇ ਵਿੱਚ ਜਿੱਥੇ ਮੇਨ ਸਪਲਾਈ ਲੱਗਣੀ ਸੀਗੀ ਆਊਟਡੋਰ ਵਾਲੀ, ਉਸੇ ਟਰਮੀਨਲ ਦੇ ਵਿੱਚ ਵਾਇਰ ਨੂੰ ਕੱਸ ਦਿੱਤਾ। ਸਭ ਕੁਝ ਸੈੱਟ ਕਰਕੇ ਟੌਪ ਕਵਰ ਲਗਾ ਦਿੱਤਾ ਤੇ Ac ਨੂੰ ਔਨ ਕਰ ਦਿੱਤਾ। ਜਿਹੜਾ ਐਰਰ ਸੀ ਉਹ ਵੀ ਗਾਇਬ, ਕੂਲਿੰਗ ਓਕੇ। ਜੇਕਰ ਇਹ ਵੀਡੀਓ ਚੰਗੀ ਲੱਗੀ ਤੇ ਇਸ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਨਾ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ।